Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅਲ ਮੁਸਤਫ਼ਾ ਧੁਰੋਂ ਸੰਵਾਰਿਆ ਤੇ ਸਵੀਕਾਰਿਆ ਆਪਣੇ ਦਿਓਂ ਦਾ ਸਵੇਰਾ ਆਪ ਹੀ ਸੀ। ਸ਼ਹਿਰ ਉਰਫਾ ਵਿੱਚ 12 ਸਾਲ ਉਹ ਆਪਣੇ ਜਹਾਜ਼ ਦੀ ਉਡੀਕ ਕਰਦਾ ਰਿਹਾ। ਇਸੇ ਜਹਾਜ਼ 'ਤੇ ਸਵਾਰ ਹੋ ਕੇ ਉਸ ਨੇ ਆਪਣੇ ਜਨਮ ਦੀਪ ਵੱਲ ਮੁੜਨਾ ਸੀ। 12ਵੇਂ ਸਾਲ ਵਾਢੀ ਦੇ ਮਹੀਨੇ ਇਲੂਲ ਦੀ 7ਵੀਂ ਤਰੀਕ ਉਹ ਸ਼ਹਿਰੋਂ ਬਾਹਰ-ਬਾਰ ਇੱਕ ਪਹਾੜੀ ਉੱਪਰ ਚੜ੍ਹਿਆ ਤੇ ਸਮੁੰਦਰ ਵੱਲ ਨਜ਼ਰਾਂ ਮਾਰਨ ਲੱਗਾ। ਉਸ ਨੇ ਵੇਖਿਆ, ਜਹਾਜ਼ ਤੁਰਿਆ ਆ ਰਿਹਾ ਹੈ ਤੇ ਉਸ ਦੇ ਨਾਲੋਂ-ਨਾਲ ਤੁਰੀ ਆ ਰਹੀ ਹੈ ਧੁੰਦ। ਫੇਰ ਕੀ ਸੀ, ਉਸ ਦੇ ਦਿਲ ਨੇ ਆਪਣੇ ਦਰ-ਦਰਵਾਜ਼ੇ ਖੋਲ੍ਹਦਿਆਂ ਢਿੱਲ ਨਾ ਕੀਤੀ ਤੇ ਉਸ ਦਾ ਆਨੰਦ ਉੱਡ ਕੇ ਦੂਰ ਸਾਗਰ ਤੱਕ ਪਸਰ ਗਿਆ। ਉਸ ਨੇ ਆਪਣੀਆਂ ਅੱਖਾਂ ਮੀਟ ਲਈਆਂ ਅਤੇ ਆਪਣੀ ਆਤਮਾ ਦੀਆਂ ਚੁੱਪ ਡੂੰਘਾਣਾਂ ਵਿੱਚ ਉਤਰ ਕੇ ਪ੍ਰਾਰਥਨਾ ਵਿੱਚ ਲੀਨ ਹੋ ਗਿਆ। ਪਰ ਜਦੋਂ ਉਹ ਪਹਾੜੀ ਤੋਂ ਹੇਠਾਂ ਉਤਰਿਆ ਤਾਂ ਉਦਾਸੀ ਨਾਲ ਪਰਛਾਵਿਆ ਗਿਆ। ਉਸ ਨੇ ਮਨ ਹੀ ਮਨ ਵਿੱਚ ਸੋਚਿਆ, ਮੈਂ ਇੱਥੋਂ ਕਿਵੇਂ ਜਾਵਾਂਗਾ? ਸ਼ਾਂਤੀ ਸਹਿਤ, ਉਦਾਸੀ ਤੋਂ ਰਹਿਤ। ਨਹੀਂ, ਨਹੀਂ, ਮੈਂ ਆਪਣੀ ਰੂਹ ਉੱਪਰ ਜ਼ਖ਼ਮ ਲਾਏ ਬਿਨਾਂ ਇਸ ਸ਼ਹਿਰ ਤੋਂ ਵਿਦਾ ਨਹੀਂ ਲੈ ਸਕਾਂਗਾ। ਇਸ ਦੀਆਂ ਦੀਵਾਰਾਂ ਪਿੱਛੇ ਰਹਿੰਦਿਆਂ ਮੈਂ ਪੀੜ ਦੇ ਲੰਮੇ ਦਿਨ ਤੇ ਇਕਾਂਤ ਦੀਆਂ ਲੰਮੀਆਂ ਰਾਤਾਂ ਹੰਢਾਈਆਂ ਹਨ। ਆਪਣੀ ਵੇਦਨਾ ਤੇ ਆਪਣੇ ਇਕਾਂਤ ਤੋਂ ਜੁਦਾ ਹੋਣ ਲੱਗਿਆਂ ਕਿਸ ਨੂੰ ਦਿਲਗੀਰੀ ਨਹੀਂ ਹੁੰਦੀ। ਆਪਣੀ ਰੂਹ ਦੇ ਕਿੰਨੇ ਹੀ ਕਿਣਕੇ ਮੈਂ ਇਹਨਾਂ ਗਲੀਟਾਂ ਵਿੱਚ ਖਲੇਰ ਚੁੱਕਾ ਹਾਂ। ਮੇਰੀਆਂ ਤਾਂਘਾਂ ਸੱਧਰਾਂ ਦੀਆਂ ਕਿੰਨੀਆਂ ਸਾਰੀਆਂ ਅੰਸ਼ ਔਲਾਦ ਇਹਨਾਂ ਪਹਾੜੀਆਂ ਵਿੱਚ ਨੰਗੀ ਭਟਕਦੀ ਰਹੀ ਹੈ। ਮੈਂ ਬਿਨ ਬੋਝ, ਬਿਨ ਪੀੜ ਇਹਨਾਂ ਤੋਂ ਕਿਨਾਰਾ ਨਹੀਂ ਕਰ ਸਕਾਂਗਾ। ਇਹ ਕੋਈ ਚੋਲਾ ਤਾਂ ਨਹੀਂ ਜੋ ਮੈਂ ਅੱਜ ਲਾਹ ਕੇ ਪਰ੍ਹਾਂ ਸੁੱਟਣਾ ਹੈ। ਮੈਂ ਤਾਂ ਆਪਣੇ ਹੱਥੀਂ ਆਪਣੀ ਖੱਲ ਉਚੇੜਨੀ ਹੈ। ਆਪਣੇ ਪਿੱਛੇ ਮੈਂ ਕੋਈ ਵਿਚਾਰ ਤਾਂ ਨਹੀਂ ਛੱਡ ਕੇ ਜਾਣਾ। ਮੈਂ ਇੱਥੇ ਛੱਡ ਕੇ ਜਾਣਾ ਹੈ ਇੱਕ ਦਿਲ, ਜਿਸ ਨੂੰ ਭੁੱਖ ਤ੍ਰੇਹ ਨੇ ਬਹੁਤ ਮਿੱਠ ਜੀਵੜਾ ਬਣਾ ਦਿੱਤਾ ਸੀ। ਤਾਂ ਵੀ ਮੈਂ ਹੁਣ ਬਹੁਤਾ ਚਿਰ ਇੱਥੇ ਰੁਕ ਨਹੀਂ ਸਕਦਾ। ਇਹ ਸਮੁੰਦਰ ਜੋ ਸਭ ਵਸਤਾਂ ਨੂੰ ਆਪਣੇ ਵੱਲ ਸੱਦ ਬੁਲਾਉਂਦਾ ਹੈ, ਅੱਜ ਮੈਨੂੰ ਬੁਲਾਵਾ ਦੇ ਰਿਹਾ ਹੈ ਤੇ ਮੈਨੂੰ ਜਹਾਜ਼ ਸਵਾਰ ਹੋਣਾ ਹੀ ਪਵੇਗਾ। ਠਹਿਰ ਜਾਣ ਦਾ ਅਰਥ ਹੈ ਯੱਖ ਹੋ ਜਾਣਾ, ਕੁਮਲਾ ਜਾਣਾ ਤੇ ਕਿਸੇ ਸੰਚੇ ਵਿੱਚ ਬੱਝ ਜਾਣਾ, ਭਾਵੇਂ ਉਮਰ ਰਾਤ ਦੀਆਂ ਘੜੀਆਂ, ਪਲ ਮਘਦੇ-ਮਘਦੇ ਹੀ ਕਿਉਂ ਨਾ ਰਹਿਣ। ਜੀ ਤਾਂ ਚਾਹੁੰਦਾ ਇੱਥੋਂ ਦੀ ਹਰ ਚੀਜ਼ ਨੂੰ ਆਪਣੇ ਨਾਲ ਲੈ ਜਾਵਾਂ, ਪਰ ਇਹ ਕਿਵੇਂ ਹੋ ਸਕਦਾ ਹੈ? ਜਿਹੜੀ ਜੀਭ ਤੇ ਜਿਹੜੇ ਬੁੱਲ੍ਹ ਆਵਾਜ਼ ਨੂੰ ਖੰਭ ਲਾ ਦਿੰਦੇ ਹਨ, ਆਵਾਜ਼ ਉਹਨਾਂ ਨੂੰ ਆਪਣੇ ਨਾਲ ਕਿਵੇਂ ਲੈ ਜਾ ਸਕਦੀ ਹੈ? ਉਸ ਨੂੰ ਮਹਾ ਆਕਾਸ਼ ਵਿੱਚ ਇਕੱਲਿਆਂ ਹੀ ਵਿਚਰਨਾ ਪਵੇਗਾ। ਸੂਰਜ ਥਾਣੀਂ ਪਰ ਜਾਣ ਲਈ ਬਾਜ਼ ਨੂੰ ਇਕੱਲਿਆਂ ਹੀ ਉੱਡਣਾ ਪਵੇਗਾ। ਉਸ ਦਾ ਆਲ੍ਹਣਾ ਉਸ ਦੇ ਨਾਲ ਨਹੀਂ ਜਾ ਸਕਦਾ। ਤੇ ਜਦੋਂ ਉਹ ਪਹਾੜੀ ਦੇ ਪੈਰਾਂ ਪਾਸ ਪਹੁੰਚਿਆ ਤਾਂ ਉਸ ਨੇ ਇੱਕ ਵਾਰੀ ਫੇਰ ਪਿਛਾਂਹ ਸਮੁੰਦਰ ਵੱਲ ਨਜ਼ਰ ਮਾਰੀ। ਉਸ ਨੇ ਵੇਖਿਆ, ਜਹਾਜ਼ ਬੰਦਰਗਾਹ ਵੱਲ ਵਧੀ ਆ ਰਿਹਾ ਹੈ ਤੇ ਉਹਦੇ ਮੂਹਰਲੇ ਪਾਸੇ ਜਹਾਜ਼ੀ ਖਲੋਤੇ ਹਨ। ਇਹ ਜਹਾਜ਼ੀ ਉਸ ਦੇ ਹਮਵਤਨ ਸਨ।
ਉਸ ਦੀ ਆਤਮਾ ਕੁਰਲਾ ਕੇ ਉਹਨਾਂ ਤੀਕ ਪਹੁੰਚੀ ਤੇ ਉਸ ਨੇ ਕਿਹਾ, "ਮੇਰੀ ਮੁੱਢ ਕਦੀਮੀ ਮਾਂ ਦੇ ਪੁੱਤਰੋ, ਓਏ ਲਹਿਰ ਸਵਾਰੋ, ਮੇਰੇ ਸੁਪਨਿਆਂ ਵਿੱਚ ਤੁਸੀਂ ਕਿੰਨੀ ਵਾਰੀ ਜਹਾਜ਼ਰਾਨੀ ਕਰਦੇ ਰਹੇ ਹੋ। ਅੱਜ ਤੁਸੀਂ ਮੈਨੂੰ ਜਾਗਦਿਆਂ ਮਿਲੇ ਹੋ। ਮੇਰੀ ਜਾਗ ਮੇਰਾ ਡੂੰਘੇਰਾ ਸੁਪਨਾ ਹੀ ਤਾਂ ਹੈ। ਮੈਂ ਤੁਰਨ ਲਈ ਤਿਆਰ ਹਾਂ। ਮੇਰਾ ਸ਼ੌਕ ਆਪਣੇ ਬਾਦਬਾਨ ਖੋਲ੍ਹ ਕੇ ਹਵਾ ਦੀ ਉਡੀਕ ਵਿੱਚ ਖਲੋਤਾ ਹੈ। ਇੱਥੋਂ ਦੀ ਹਵਾ ਵਿੱਚ ਮੈਂ ਇੱਕ ਅੱਧਾ ਸਾਹ ਹੀ ਹੋਰ ਲਵਾਂਗਾ। ਪਿਆਰ ਦੀ ਇੱਕ ਅੱਧੀ ਝਾਤ ਹੀ ਮੈਂ ਪਿਛਾਂਹ ਪਾਉਣੀ ਹੈ। ਤੇ ਫੇਰ ਮੈਂ ਤੁਹਾਡੇ ਵਿਚਕਾਰ ਆ ਖਲੋਵਾਂਗਾ, ਜਹਾਜ਼ੀਆਂ ਵਿੱਚ ਜਹਾਜ਼ੀ। ਹੇ ਮਹਾਂਸਾਗਰ, ਨੀ ਸੁੱਤੀਏ ਮਾਏ, ਨਦੀਆਂ, ਦਰਿਆ ਨੂੰ ਅਮਨ, ਆਜ਼ਾਦੀ ਤੈਥੋਂ ਹੀ ਤਾਂ ਮਿਲੀ ਹੈ। ਇਸ ਨਦੀ ਨੂੰ ਇੱਕ ਗੇੜ ਹੋਰ ਕੱਢ ਲੈਣ ਦੇ। ਇਸ ਹਰਿਆਉਲ ਮੈਦਾਨ ਵਿੱਚ ਇੱਕ ਝਲਕੀ ਜਿਹੀ ਸਰ-ਸਰ ਹੋਰ ਹੋ ਲੈਣ ਦੇ। ਤੇ ਫੇਰ ਮੈਂ ਤੇਰੇ ਵਿੱਚ ਆ ਰਲਾਂਗਾ, ਮਹਾਂਸਾਗਰ ਵਿੱਚ ਇੱਕ ਮਹਾਂਬੂੰਦ।" ਤੇ ਜਦੋਂ ਉਹ ਅਗਾਂਹ ਤੁਰਿਆ ਤਾਂ ਉਸ ਨੇ ਵੇਖਿਆ, ਦੂਰ ਦੁਰਾਡੇ ਤੀਵੀਆਂ ਮਰਦ ਆਪਣੇ ਖੇਤਾਂ ਤੇ ਅੰਗੂਰਾਂ ਦੇ ਬਾਗਾਂ ਵਿੱਚ ਕੰਮ ਵਿੱਚੇ ਛੱਡ ਕੇ ਕਾਹਲੀ-ਕਾਹਲੀ ਸ਼ਹਿਰ ਦੇ ਦਰਵਾਜ਼ਿਆਂ ਵੱਲ ਤੁਰੀ ਆ ਰਹੇ ਸਨ ਤੇ ਉਸ ਨੇ ਉਹਨਾਂ ਦੀਆਂ ਆਵਾਜ਼ਾਂ ਸੁਣੀਆਂ। ਸਭ ਉਸੇ ਨੂੰ ਹਾਕਾਂ ਮਾਰ ਰਹੇ ਸਨ। ਇਹ ਹਾਕਾਂ ਇੱਕ ਖੇਤ ਤੋਂ ਦੂਸਰੇ ਖੇਤ ਤੱਕ ਪੁੱਜ ਕੇ ਸਭ ਨੂੰ ਖ਼ਬਰ ਦੇ ਰਹੀਆਂ ਸਨ ਕਿ ਜਹਾਜ਼ ਆ ਪਹੁੰਚਿਆ ਹੈ। ਤੇ ਉਸ ਨੇ ਆਪਣੇ ਆਪ ਨੂੰ ਕਿਹਾ, "ਕੀ ਵਿਦਾਇਗੀ ਦਾ ਇਹ ਦਿਨ ਹੀ ਸਾਡੇ ਮਿਲ ਬੈਠਣ ਦਾ ਦਿਨ ਹੈ? ਕੀ ਲੋਕੀਂ ਕਿਹਾ ਕਰਨਗੇ ਕਿ ਮੇਰੀ ਤ੍ਰਿਕਾਲ ਸੰਧਿਆ ਅਸਲ ਵਿੱਚ ਮੇਰੀ ਉਸ਼ੇਰ ਸੀ? ਤੇ ਮੈਂ ਉਸ ਨੂੰ ਕਿਹੜੀ ਵਥ ਭੇਟ ਕਰਾਂ ਜੋ ਆਪਣਾ ਹਲ ਅੱਧ ਸਿਆੜ ਵਿੱਚ ਹੀ ਛੱਡ ਕੇ ਨੱਠ ਤੁਰਿਆ ਹੈ? ਤੇ ਉਸ ਨੂੰ ਕੀ ਭੇਟ ਕਰਾਂ ਜਿਸ ਨੇ ਆਪਣਾ ਗਿੜਦਾ ਮੱਧ ਵੇਲਣਾ ਵਿੱਚ ਰੋਕ ਦਿੱਤਾ ਹੈ? ਜੇ ਮੇਰਾ ਸਰੀਰ ਫਲਾਂ ਦੇ ਭਾਰ ਨਾਲ ਨਿਵਿਆ ਰੁੱਖ ਬਣ ਜਾਵੇ ਤਾਂ ਮੈਂ ਸਾਰੇ ਫਲ ਤੋੜ ਕੇ ਇਹਨਾਂ ਨੂੰ ਦੇ ਦੇਵਾਂ। ਜੇ ਮੇਰੀਆਂ ਰੀਝਾਂ ਚਸ਼ਮੇ ਵਾਂਗ ਵਹਿ ਤੁਰਨ ਤਾਂ ਮੈਂ ਇਹਨਾਂ ਦੇ ਪਿਆਲੇ ਨੱਕੋ-ਨੱਕ ਭਰ ਦੇਵਾਂ। ਕੀ ਮੈਂ ਚਿੰਕਾਰਾ ਨਹੀਂ ਬਣ ਸਕਦਾ ਤਾਂ ਜੋ ਸਰਬ-ਸ਼ਕਤੀਮਾਨ ਮੈਨੂੰ ਛੋਹ ਲਵੇ? ਜਾਂ ਮੈਂ ਬੰਸਰੀ ਹੀ ਬਣ ਜਾਵਾਂ ਤਾਂ ਜੋ ਉਸ ਦੀ ਫੂਕ ਮੇਰੇ ਥਾਣੀਂ ਲੰਘ ਸਕੇ? ਮੈਂ ਤਾਂ ਖ਼ਾਮੋਸ਼ੀਆਂ ਦੀ ਭਾਲ ਕਰਦਾ ਰਿਹਾ ਹਾਂ। ਖ਼ਾਮੋਸ਼ੀਆਂ ਵਿੱਚ ਕਿਹੜੇ ਖ਼ਜ਼ਾਨੇ ਲੱਭੇ ਨੇ ਮੈਨੂੰ, ਜਿਨ੍ਹਾਂ ਦੀ ਸੌਂਪਣਾ ਕਰ ਜਾਵਾਂ ਪੱਕੇ ਭਰੋਸੇ ਨਾਲ? ਅੱਜ ਮੇਰੇ ਲਈ ਵਾਢੀ ਦਾ ਦਿਨ ਹੈ। ਕਿਹਨਾਂ ਖੇਤਾਂ ਵਿੱਚ ਕਿਸੇ ਅਚੇਤ ਰੁੱਤੇ ਮੈਂ ਬੀਜ ਬੀਜਿਆ ਸੀ ਜੋ ਅੱਜ ਵੱਢ ਲਵਾਂ? ਜੇ ਸੱਚਮੁੱਚ ਹੀ ਅੱਜ ਉਹ ਵੇਲਾ ਆ ਪਹੁੰਚਿਆ ਹੈ ਜਦ ਮੈਂ ਆਪਣਾ ਦੀਵਾ ਉਤਾਂਹ ਚੁੱਕਣਾ ਹੈ, ਤਾਂ ਇਸ ਦੀਵੇ ਵਿੱਚ ਜਗਣ ਵਾਲੀ ਲਾਟ ਮੇਰੀ ਨਹੀਂ ਹੋਵੇਗੀ।
ਸੁੰਨਾ ਸੱਖਣਾ ਤੇ ਅੰਨ੍ਹਾ ਦੀਪਕ ਹੀ ਮੈਂ ਉਤਾਂਹ ਚੁੱਕਾਂਗਾ ਤੇ ਰਾਤਾਂ ਦਾ ਰਖਵਾਲਾ ਇਸ ਦੀਵੇ ਵਿੱਚ ਤੇਲ ਪਾਵੇਗਾ ਤੇ ਉਹ ਇਸ ਨੂੰ ਜਗਾਵੇਗਾ। ਇਹ ਗੱਲਾਂ ਤਾਂ ਸ਼ਬਦ ਬਣ ਕੇ ਉਚਰੀਆਂ ਗਈਆਂ ਹਨ, ਪਰ ਬਹੁਤ ਕੁਝ ਉਸ ਦੇ ਦਿਲ ਵਿੱਚ ਅਣਉਚਰਿਆ ਹੀ ਰਹਿ ਗਿਆ। ਆਪਣੇ ਡੂੰਘੇਰੇ ਰਹੱਸ ਉਹ ਆਪ ਵੀ ਉਚਰ ਨਹੀਂ ਸਕਦਾ ਸੀ। ਤੇ ਜਦੋਂ ਉਹ ਸ਼ਹਿਰ ਵਿੱਚ ਦਾਖ਼ਲ ਹੋਇਆ ਤਾਂ ਸਾਰੇ ਲੋਕ ਉਸ ਨੂੰ ਮਿਲਣ ਆਏ। ਉਹ ਸਭ ਇੱਕ ਆਵਾਜ਼ ਹੋ ਕੇ ਪੁਕਾਰ ਰਹੇ ਸਨ। ਸ਼ਹਿਰ ਦੇ ਸਿਆਣੇ ਸਭ ਤੋਂ ਅਗਾਂਹ ਖਲੋਤੇ ਸਨ। ਉਹ ਕਹਿਣ ਲੱਗੇ, "ਸਾਥੋਂ ਦੂਰ ਨਾ ਚਲਾ ਜਾਈਂ ਹੁਣੇ ਹੀ। ਸਾਡੇ ਦੁਵੇਲਿਆਂ ਵਿੱਚ ਤੂੰ ਸਿਖਰ ਦੁਪਹਿਰ ਵਰਗਾ ਏਂ। ਤੇਰੀ ਜਵਾਨੀ ਨੇ ਸਾਨੂੰ ਲੈਣ ਜੋਗੇ ਸੁਪਨੇ ਦਿੱਤੇ ਨੇ। ਸਾਡੇ ਲਈ ਨਾ ਤੂੰ ਪਰਦੇਸੀ, ਨਾ ਤੂੰ ਪਰਾਹੁਣਾ। ਤੂੰ ਸਾਡਾ ਪੁੱਤ, ਤੂੰ ਸਾਨੂੰ ਪਿਆਰਿਓਂ ਪੁੱਤ। ਵੇਖਿਓ, ਇਉਂ ਨਾ ਕਰੀਂ ਕਿ ਸਾਡੀਆਂ ਅੱਖਾਂ ਤੇਰਾ ਮੂੰਹ ਵੇਖਣ ਨੂੰ ਤਰਸਣ।" ਤੇ ਫੇਰ ਪੁਜਾਰੀਆਂ ਤੇ ਪੁਜਾਰਨਾਂ ਨੇ ਬੇਨਤੀ ਕੀਤੀ, "ਵੇਖੀਂ, ਕਿਤੇ ਸਮੁੰਦਰ ਦੀਆਂ ਛੱਲਾਂ ਤੈਨੂੰ ਸਾਥੋਂ ਵਿਛੋੜ ਨਾ ਦੇਣ। ਜਿਹੜੇ ਸਾਲ ਤੂੰ ਸਾਡੇ ਵਿਚਕਾਰ ਕੱਟੇ ਨੇ, ਉਹ ਕਿਤੇ ਇੱਕ ਯਾਦ ਹੀ ਨਾ ਬਣ ਜਾਣ। ਤੂੰ ਸਾਡੇ ਵਿਚਕਾਰ ਇੱਕ ਰੂਹ ਬਣ ਕੇ ਵਿਚਰਦਾ ਰਿਹਾ ਏਂ। ਤੇਰੀ ਛਾਂ ਹੇਠ ਸਾਡੇ ਚਿਹਰੇ ਚਮਕ ਉੱਠੇ ਹਨ। ਅਸਾਂ ਤੈਨੂੰ ਅਥਾਹ ਪਿਆਰ ਕੀਤਾ ਏ, ਪਰ ਸਾਡਾ ਪਿਆਰ ਬੇਜ਼ਬਾਨ ਹੀ ਸੀ। ਇਹ ਕਈ ਕੱਜਣਾਂ ਹੇਠ ਢਕਿਆ ਕੱਜਿਆ ਹੀ ਰਿਹਾ ਤੇ ਹੁਣ ਇਹ ਤੇਰੇ ਸਾਹਵੇਂ ਉੱਚੀ-ਉੱਚੀ ਪੁਕਾਰਾਂ ਕਰਦਾ ਏ। ਹੁਣ ਇਹ ਸਾਹਵੇਂ ਉੱਘੜ ਕੇ ਹੀ ਖਲੋਤਾ ਰਹੇਗਾ। ਪਿਆਰ ਨਾਲ ਸਦਾ ਇਵੇਂ ਹੀ ਹੁੰਦਾ ਹੈ। ਜੁਦਾਈ ਦੀ ਘੜੀ ਤੋਂ ਪਹਿਲਾਂ ਇਸ ਨੂੰ ਆਪਣੀ ਗਹਿਰਾਈ ਦਾ ਪਤਾ ਨਹੀਂ ਲੱਗਦਾ। ਹੁਣ ਤੱਕ ਕੁਝ ਹੋਰ ਲੋਕ ਵੀ ਉੱਥੇ ਪਹੁੰਚ ਗਏ ਤੇ ਲੱਗੇ ਬੇਨਤੀਆਂ ਕਰਨ, ਪਰ ਉਸ ਨੇ ਕੋਈ ਉੱਤਰ ਨਾ ਦਿੱਤਾ। ਉਸ ਨੇ ਆਪਣਾ ਸਿਰ ਨਿਹੁੜਾਈ ਰੱਖਿਆ ਤੇ ਬੱਸ। ਉਸ ਦੇ ਨੇੜੇ ਖਲੋਤੇ ਲੋਕਾਂ ਨੇ ਵੇਖਿਆ ਕਿ ਹੰਝੂ ਉਸ ਦੀ ਹਿੱਕ ਉੱਪਰ ਡਿੱਗ ਰਹੇ ਸਨ। ਉਹ ਅਤੇ ਬਾਕੀ ਸਾਰੇ ਜਣੇ ਸ਼ਹਿਰ ਦੇ ਵੱਡੇ ਚੌਂਕ ਵੱਲ ਤੁਰ ਪਏ। ਚੌਂਕ ਦਰਗਾਹ ਦੇ ਐਨ ਸਾਹਮਣੇ ਸੀ। ਦਰਗਾਹ ਵਿੱਚੋਂ ਇੱਕ ਤ੍ਰੀਮਤ ਬਾਹਰ ਨਿਕਲੀ। ਇਸ ਦਾ ਨਾਮ ਸੀ ਅਲਮਿੱਤਰਾ। ਦਿਵ ਦ੍ਰਿਸ਼ਟੀ ਵਾਲੀ ਸੀ ਇਹ ਤ੍ਰੀਮਤ। ਅਤਿਅੰਤ ਸਨੇਹ ਭਰੀ ਤੱਕਣੀ ਸੀ ਉਸ ਦੀ, ਜਿਸ ਨਾਲ ਉਸ ਨੇ ਅਲਮਿੱਤਰਾ ਨੂੰ ਵੇਖਿਆ। ਇਸੇ ਤ੍ਰੀਮਤ ਨੇ ਹੀ ਤਾਂ ਸਭ ਤੋਂ ਪਹਿਲਾਂ ਉਸ ਨੂੰ ਲੱਭ ਲਿਆ ਤੇ ਉਸ ਉੱਪਰ ਵਿਸ਼ਵਾਸ ਕੀਤਾ। ਉਦੋਂ ਉਸ ਨੂੰ ਇਸ ਸ਼ਹਿਰ ਵਿੱਚ ਆਇਆਂ ਮਸਾਂ ਇੱਕ ਦਿਨ ਹੀ ਹੋਇਆ ਸੀ। ਤ੍ਰੀਮਤ ਨੇ ਉਸ ਨੂੰ ਜੀ ਆਇਆਂ ਕਿਹਾ। ਉਸ ਨੇ ਕਿਹਾ, "ਖ਼ੁਦਾ ਦੇ ਪੈਗ਼ੰਬਰ, ਪਰੇ ਤੋਂ ਪਰੇ ਦੇ ਮੁਤਲਾਸ਼ੀ, ਆਪਣੇ ਜਹਾਜ਼ ਦੀ ਉਡੀਕ ਵਿੱਚ ਤੂੰ ਕਈ ਦੂਰ ਫਾਸਲੇ ਛਾਣਦਾ ਰਿਹਾ ਹੈਂ। ਹੁਣ ਤੇਰਾ ਜਹਾਜ਼ ਆਣ ਪਹੁੰਚਿਆ ਹੈ ਤੇ ਤੂੰ ਸਰ ਭਰ ਚਲੇ ਜਾਣਾ ਹੈ ਆਪਣੀਆਂ ਯਾਦਾਂ ਦੇ ਦੇਸ਼ ਤੇ ਆਪਣੀਆਂ ਵਡੇਰੀਆਂ ਰੀਝਾਂ ਦੇ ਨਿਵਾਸ ਅਸਥਾਨ ਵਾਸਤੇ। ਤੇਰੀ ਲੋਚਾ ਬਹੁਤ ਡੂੰਘੀ ਹੈ। ਨਾ ਸਾਡਾ ਪਿਆਰ ਤੈਨੂੰ ਬੰਨ੍ਹ ਕੇ ਰੱਖ ਸਕਦਾ ਹੈ, ਨਾ ਸਾਡੀਆਂ ਲੋੜਾਂ ਤੈਨੂੰ ਹੋਰ ਰੋਕ ਸਕਦੀਆਂ ਹਨ।
ਸਾਡੀ ਤਾਂ ਬੱਸ ਏਨੀ ਹੀ ਮੰਗ ਹੈ ਕਿ ਵਿਦਾ ਹੋਣ ਤੋਂ ਪਹਿਲਾਂ ਸਾਡੇ ਨਾਲ ਗੱਲਾਂ ਕਰਕੇ ਆਪਣਾ ਸੱਚ ਸਾਡੀ ਝੋਲੀ ਪਾ। ਇਹ ਸੱਚ ਅਸੀਂ ਆਪਣੇ ਬੱਚਿਆਂ ਨੂੰ ਦੇ ਦਿਆਂਗੇ ਅਤੇ ਉਹ ਅਗਾਂਹ ਆਪਣੇ ਬੱਚਿਆਂ ਨੂੰ ਦੇ ਦੇਣਗੇ। ਇਸ ਤਰ੍ਹਾਂ ਉਹ ਨਾਸ ਨਹੀਂ ਹੋਵੇਗਾ। ਆਪਣੀ ਇਕਾਂਤ ਵਿੱਚ ਤੂੰ ਸਾਡੇ ਦਿਲਾਂ ਉੱਪਰ ਆਪਣੀ ਨਜ਼ਰ ਰੱਖੀ। ਜਾਗਦਿਆਂ ਹੋਇਆਂ ਤੂੰ ਸਾਡੀ ਨੀਂਦਰ ਦਾ ਹਾਸਾ ਰੋਣਾ ਸੁਣਿਆ ਹੈ। ਹੁਣ ਸਾਨੂੰ ਸਾਡਾ ਆਪਣਾ ਆਪ ਵਿਖਾ ਦੇ। ਜਨਮ ਅਤੇ ਮਰਨ ਜੋ ਕੁਝ ਵੀ ਹੈ, ਉਹ ਤੇਰੇ ਸਾਹਮਣੇ ਪ੍ਰਗਟ ਹੋ ਚੁੱਕਾ ਹੈ। ਉਹ ਸਭ ਕੁਝ ਸਾਨੂੰ ਵੀ ਦੱਸ। ਤੇ ਉਸ ਨੇ ਉੱਤਰ ਦਿੱਤਾ, ਉਰਫਾ ਦੇ ਲੋਕੋ, ਜਿਸ ਦੀ ਗੱਲ ਮੈਂ ਕਰ ਸਕਦਾ ਹਾਂ, ਉਹ ਇਸ ਵੇਲੇ ਵੀ ਤੁਹਾਡੇ ਸਭਨਾਂ ਦੀ ਆਤਮਾ ਵਿੱਚ ਵਿਚਰ ਰਿਹਾ ਹੈ। ਉਸ ਦੇ ਬਿਨਾਂ ਮੈਂ ਹੋਰ ਗੱਲ ਵੀ ਕਿਸ ਦੀ ਕਰ ਸਕਦਾ ਹਾਂ? ਆਪਾਂ ਪੜ੍ਹਾਂਗੇ ਪਿਆਰ। ਜਦੋਂ ਅਲਮਿੱਤਰਾ ਨੇ ਕਿਹਾ, "ਸਾਨੂੰ ਪਿਆਰ ਦੀ ਗੱਲ ਸੁਣਾ," ਉਸ ਨੇ ਆਪਣਾ ਸਿਰ ਉਤਾਂਹ ਚੁੱਕਿਆ ਤੇ ਇੱਕ ਝਾਤ ਲੋਕਾਂ ਉੱਪਰ ਸੁੱਟੀ। ਸਭ ਪਾਸੇ ਚੁੱਪ ਵਰਤ ਗਈ। ਹੁਣ ਉਸ ਨੇ ਗੰਭੀਰ ਸੁਰ ਵਿੱਚ ਕਿਹਾ, "ਜਦੋਂ ਪਿਆਰ ਸੈਨਤ ਨਾਲ ਸੱਦ ਬੁਲਾਵੇ ਤਾਂ ਉਸ ਦੇ ਪਿੱਛੇ ਹੋ ਤੁਰੋ, ਭਾਵੇਂ ਉਸ ਦੇ ਰਾਹ ਕਰੜੇ ਵੀ ਹਨ, ਸਿੱਧ ਢਲਵਾਣੇ ਵੀ। ਜਦੋਂ ਪਿਆਰ ਆਪਣੇ ਪੈਰਾਂ ਹੇਠ ਤੁਹਾਨੂੰ ਲਪੇਟ ਲਏ ਤਾਂ ਆਪਣਾ ਆਪ ਉਸ ਦੇ ਹਵਾਲੇ ਕਰ ਦੇਵੋ, ਭਾਵੇਂ ਉਸ ਦੇ ਪੈਰਾਂ ਵਿੱਚ ਲੁਕੀ ਤਲਵਾਰ ਤੁਹਾਨੂੰ ਪੱਛ ਹੀ ਦੇਵੇ। ਤੇ ਜਦੋਂ ਉਹ ਤੁਹਾਡੇ ਨਾਲ ਗੱਲ ਕਰੇ ਤਾਂ ਉਸ ਉੱਪਰ ਯਕੀਨ ਕਰੋ, ਭਾਵੇਂ ਉਸ ਦੀ ਆਵਾਜ਼ ਤੁਹਾਡੇ ਸੁਪਨਿਆਂ ਨੂੰ ਇਉਂ ਝੰਬ ਸੁੱਟੇ ਜਿਵੇਂ ਝੱਖੜ ਬਾਗ ਬਗੀਚਿਆਂ ਨੂੰ ਝੰਬ ਸੁੱਟਦਾ ਹੈ। ਪਿਆਰ ਜਿਵੇਂ ਸਾਡੇ ਸਿਰ ਉੱਪਰ ਤਾਜ ਰੱਖਦਾ ਹੈ, ਉਵੇਂ ਹੀ ਸਾਨੂੰ ਸੂਲੀ ਉੱਪਰ ਵੀ ਟੰਗ ਸਕਦਾ ਹੈ। ਜਿਵੇਂ ਉਹ ਸਾਡੇ ਸਿਖਰ ਤੱਕ ਪਹੁੰਚ ਕੇ ਉਹਨਾਂ ਕੂਲੀਆਂ ਲੰਮੀਆਂ ਟਾਹਣੀਆਂ ਦੇ ਸਿਰ ਤੇ ਹੱਥ ਫੇਰਦਾ ਹੈ ਜੋ ਧੁੱਪ ਵਿੱਚ ਕੰਬ-ਕੰਬ ਪੈਂਦੀਆਂ ਹਨ, ਉਵੇਂ ਹੀ ਉਹ ਧੁਰ ਹੇਠਾਂ ਸਾਡੀਆਂ ਜੜ੍ਹਾਂ ਤੱਕ ਵੀ ਲਹਿ ਜਾਂਦਾ ਹੈ ਅਤੇ ਮਿੱਟੀ ਨਾਲ ਚਮੁੱਟੇ ਸਾਡੇ ਅੰਗਾਂ ਨੂੰ ਝੰਜੋੜ ਸੁੱਟਦਾ ਹੈ। ਫਸਲ ਦੇ ਥੱਬਿਆਂ ਵਾਂਗ ਉਹ ਸਾਨੂੰ ਕਲਾਵੇ ਵਿੱਚ ਲੈ ਲੈਂਦਾ ਹੈ। ਫਿਰ ਝਾੜ ਕੁੱਟ ਕੇ ਉਹ ਸਾਨੂੰ ਫੋਂਗ ਤੋਂ ਨਿਖੇੜ ਦਿੰਦਾ ਹੈ। ਉਡਾਈ ਨਾਲ ਉਹ ਸਾਨੂੰ ਨੰਗਿਆਂ ਕਰ ਦਿੰਦਾ ਹੈ। ਪੀਹ ਕੇ ਸਾਡਾ ਅੰਦਰ ਬਾਹਰ ਚਿੱਟਾ ਕਰ ਦਿੰਦਾ ਹੈ। ਫਿਰ ਸਾਨੂੰ ਇੰਨਾ ਗੁੰਨ੍ਹਦਾ ਹੈ ਕਿ ਅਸੀਂ ਅਸਲੋਂ ਮੁਲਾਇਮ ਹੋ ਜਾਂਦੇ ਹਾਂ ਤੇ ਫਿਰ ਉਹ ਸਾਨੂੰ ਪਾਕ ਪਵਿੱਤਰ ਅੱਗ ਦੇ ਸਪੁਰਦ ਕਰ ਦਿੰਦਾ ਹੈ, ਤਾਂ ਜੋ ਅਸੀਂ ਰੱਬ ਦੇ ਪਵਿੱਤਰ ਭੋਜ ਦੇ ਲਾਇਕ ਪਵਿੱਤਰ ਰੋਟੀ ਬਣਾ ਸਕੀਏ। ਇਹ ਸਾਰੀਆਂ ਗੱਲਾਂ ਪਿਆਰ ਤੁਹਾਡੇ ਨਾਲ ਕਰੇਗਾ, ਤਾਂ ਜੋ ਤੁਸੀਂ ਆਪਣੇ ਦਿਲ ਦੇ ਭੇਦ ਸਮਝ ਸਕੋ ਅਤੇ ਸਮਝਣ ਬਾਅਦ ਸਰਬ ਜੀਵਨ ਦੇ ਦਿਲ ਦਾ ਇੱਕ ਕਿਣਕਾ ਬਣ ਸਕੋ। ਪਰ ਜੇ ਤੁਸੀਂ ਡਰਦੇ ਹੋ, ਤੁਹਾਨੂੰ ਪਿਆਰ ਦੀ ਸ਼ਾਂਤੀ ਜਾਂ ਪਿਆਰ ਦੀ ਖੁਸ਼ੀ ਦੀ ਹੀ ਤਲਾਸ਼ ਹੈ, ਤਾਂ ਤੁਹਾਡੀ ਸੁੱਖ ਇਸੇ ਵਿੱਚ ਹੈ ਕਿ ਤੁਸੀਂ ਆਪਣਾ ਨੰਗ ਕੱਜ ਲਵੋ ਅਤੇ ਉੱਥੋਂ ਬਚ ਕੇ ਨਿਕਲ ਜਾਵੋ ਜਿੱਥੇ ਪਿਆਰ ਦੇ ਰਾਹ ਪਏ ਹੋਏ ਹਨ।
ਚਲੇ ਜਾਵੋ ਉਸ ਬੇਰੁੱਤੀ ਦੁਨੀਆ ਵਿੱਚ ਜਿੱਥੇ ਤੁਸੀਂ ਹੱਸੋਗੇ, ਪਰ ਸਾਰਾ ਹਾਸਾ ਤੁਹਾਡਾ ਆਪਣਾ ਨਹੀਂ ਹੋਵੇਗਾ। ਜਿੱਥੇ ਤੁਸੀਂ ਰੋਵੋਗੇ, ਪਰ ਸਾਡੇ ਹੰਝੂ ਤੁਹਾਡੇ ਆਪਣੇ ਨਹੀਂ ਹੋਣਗੇ। ਪਿਆਰ ਆਪਣੇ ਸਿਵਾ ਹੋਰ ਕੁਝ ਵੀ ਨਹੀਂ ਦਿੰਦਾ ਅਤੇ ਆਪਣੇ ਸਿਵਾ ਹੋਰ ਕਿਸੇ ਤੋਂ ਕੁਝ ਨਹੀਂ ਲੈਂਦਾ। ਨਾ ਪਿਆਰ ਕਬਜ਼ਾ ਹੈ ਤੇ ਨਾ ਕਿਸੇ ਦੇ ਕਬਜ਼ੇ ਹੇਠ ਆਉਂਦਾ ਹੈ, ਕਿਉਂਕਿ ਪਿਆਰ ਨੂੰ ਪਿਆਰ ਦਾ ਰੁਝੇਵਾਂ ਹੀ ਕਾਫ਼ੀ ਹੈ। ਜਦੋਂ ਵੀ ਤੁਸੀਂ ਪਿਆਰ ਕਰੋ, ਇਹ ਕਹੋ, ਰੱਬ ਮੇਰੇ ਦਿਲ ਵਿੱਚ ਹੈ, ਸਗੋਂ ਇਹ ਕਹੋ, ਮੈਂ ਰੱਬ ਦੇ ਦਿਲ ਵਿੱਚ ਹਾਂ। ਨਾਲੇ ਇਹ ਨਾ ਸੋਚੋ ਕਿ ਤੁਸੀਂ ਪਿਆਰ ਦੀ ਅਗਵਾਈ ਕਰ ਸਕਦੇ ਹੋ। ਜੇ ਪਿਆਰ ਨੇ ਤੁਹਾਨੂੰ ਯੋਗ ਸਮਝ ਲਿਆ ਤਾਂ ਉਹ ਤੁਹਾਡੀ ਅਗਵਾਈ ਕਰੇਗਾ। ਆਪਣੀ ਪੂਰਤੀ ਤੋਂ ਸਿਵਾ ਪਿਆਰ ਨੂੰ ਹੋਰ ਕੋਈ ਸਿੱਕ ਨਹੀਂ। ਪਰ ਜੇ ਤੁਸੀਂ ਪਿਆਰ ਕਰਦੇ ਹੋਏ ਹੋਰ ਰੀਝਾਂ ਵੀ ਰੱਖਣਾ ਚਾਹੋ ਤਾਂ ਇਹ ਰੀਝਾਂ ਰੱਖੋ ਕਿ ਮੈਂ ਦਰਵ ਜਾਵਾਂ ਅਤੇ ਉਸ ਕੱਲ ਵਾਂਗ ਵਹਿ ਜਾਵਾਂ ਜੋ ਆਪਣਾ ਗੀਤ ਰਾਤ ਨੂੰ ਸੁਣਾਉਂਦੀ ਰਹਿੰਦੀ ਹੈ। ਕੋਮਲਤਾ ਦੀ ਅਤੀ ਤੋਂ ਪੈਦਾ ਹੋਣ ਵਾਲੀ ਪੀੜ ਦਾ ਮਹਿਰਮ ਬਣਾਂ, ਉਹ ਜ਼ਖ਼ਮ ਖਾਵਾਂ ਜੋ ਪਿਆਰ ਸੰਬੰਧੀ ਆਪਣੀ ਹੀ ਸੂਝ ਤੋਂ ਪੈਦਾ ਹੁੰਦਾ ਹੈ। ਆਪਣੀ ਮਰਜ਼ੀ ਨਾਲ ਖੁਸ਼ੀ-ਖੁਸ਼ੀ ਆਪਣੀ ਰਤ ਡੋਲ੍ਹਾਂ। ਪੰਖ ਨੂੰ ਦਿਲ ਲੈ ਕੇ ਤੜਕਸਾਰ ਜਾਗਾਂ ਤੇ ਸ਼ੁਕਰ ਕਰਾਂ ਕਿ ਪਿਆਰ ਲਈ ਇੱਕ ਦਿਨ ਹੋਰ ਮਿਲਿਆ ਹੈ। ਦੁਪਹਿਰ ਵੇਲੇ ਵਿਸ਼ਰਾਮ ਕਰਾਂ ਤੇ ਪਿਆਰ ਦੇ ਤਰੰਗ ਦਾ ਧਿਆਨ ਧਰਾਂ। ਸ਼ਾਮ ਪੈਣ ਤੇ ਪਏ ਸ਼ੁਕਰਾਨੇ ਨਾਲ ਭਰਿਆ ਘਰ ਮੁੜਾਂ। ਫਿਰ ਦਿਲ ਵਿਚਲੇ ਮਹਿਬੂਬ ਦੀ ਖਾਤਰ ਦੁਆ ਮੰਗ ਕੇ ਆਪਣੇ ਬੁੱਲ੍ਹਾਂ ਉੱਪਰ ਸਲਾਹਤ ਦਾ ਗੀਤ ਲੈ ਕੇ ਸੌਂ ਜਾਵਾਂ। ਵਿਸ਼ਾ ਪਿਆਰ ਦੇ ਉੱਪਰ ਪੈਗੰਬਰ ਦੇ ਬੋਲ ਇੱਥੇ ਸਮਾਪਤ ਹੁੰਦੇ ਹਨ। ਅੱਗੇ ਆਪਾਂ ਪੜ੍ਹਾਂਗੇ ਵਿਸ਼ਾ ਵਿਆਹ ਦੇ ਉੱਪਰ। ਹੁਣ ਅਲਮਿੱਤਰਾ ਫੇਰ ਬੋਲੀ, ਕਹਿਣ ਲੱਗੀ, ਸਾਹਿਬਾ, ਕੁਝ ਵਿਆਹ ਬਾਰੇ ਵੀ ਦੱਸ। ਤੇ ਉਸਨੇ ਉੱਤਰ ਵਿੱਚ ਕਿਹਾ, ਤੁਸੀਂ ਇੱਕ-ਮਿੱਕ ਹੀ ਪੈਦਾ ਹੋਏ ਤੇ ਸਦਾ ਸਦਾ ਤੁਸੀਂ ਇੱਕ-ਮਿੱਕ ਹੀ ਰਹੋਗੇ। ਜਦੋਂ ਮੌਤ ਚਿੱਟੇ ਖੰਭ ਫਟਕਾ ਕੇ ਤੁਹਾਡੇ ਦਿਨਾਂ ਨੂੰ ਉਡਾ ਖੁਡਾ ਦੇਵੇਗੀ, ਉਦੋਂ ਵੀ ਤੁਸੀਂ ਇੱਕ-ਮਿੱਕ ਹੀ ਰਹੋਗੇ। ਆਹੋ, ਰੱਬ ਦਾ ਚੁੱਪ ਸਿਮਰਨ ਕਰਨ ਵੇਲੇ ਵੀ ਤੁਸੀਂ ਇੱਕ-ਮਿੱਕ ਰਹੋਗੇ। ਪਰ ਆਪਣੀ ਇੱਕਮਿੱਕਤਾ ਵਿੱਚ ਵੀ ਕੁਝ ਵਿਰਲ ਰਹਿਣ ਦੇਵੋ, ਤਾਂ ਜੋ ਸੁਰਗ ਦੀਆਂ ਪੌਣਾਂ ਤੁਹਾਡੇ ਵਿਚਕਾਰ ਨੱਚ ਟੱਪ ਸਕਣ। ਇੱਕ ਦੂਜੇ ਨੂੰ ਪਿਆਰ ਕਰੋ, ਪਰ ਪਿਆਰ ਨੂੰ ਬੰਧਨ ਨਾ ਬਣਾ ਲਵੋ। ਇੱਕ ਦੂਜੇ ਦਾ ਪਿਆਲਾ ਭਰ ਦਿਓ, ਪਰ ਇੱਕੋ ਪਿਆਲਾ ਹੀ ਨਾ ਡੀਕਣ ਲੱਗ ਪਵੋ। ਇੱਕ ਦੂਜੇ ਨਾਲ ਆਪਣੀ ਗਰਾਹੀ ਸਾਂਝੀ ਕਰੋ, ਪਰ ਇੱਕ ਰੋਟੀ ਵਿੱਚ ਹੀ ਬੁਰਕ ਨਾ ਮਾਰਨ ਲੱਗ ਪਵੋ। ਇਕੱਠੇ ਗਾਓ, ਇਕੱਠੇ ਨੱਚੋ ਤੇ ਰੰਗ ਮਾਣੋ, ਪਰ ਹਰ ਕੋਈ ਇਕੱਲਾ ਵੀ ਰਹੇ। ਜਿਵੇਂ ਸਾਜ਼ ਦੀਆਂ ਤਾਰਾਂ ਵੱਖੋ-ਵੱਖ ਹੁੰਦੀਆਂ ਹਨ, ਪਰ ਉਹ ਇੱਕੋ ਰਾਗ ਨਾਲ ਝੁਣਝੁਣਾ ਉੱਠਦੀਆਂ ਹਨ। ਆਪਣਾ ਦਿਲ ਦੇਵੋ, ਪਰ ਦਿਲ ਨੂੰ ਕਿਸੇ ਕੋਲ ਨਾ ਰੱਖ ਦਿਓ, ਕਿਉਂਕਿ ਤੁਹਾਡੇ ਦਿਲ ਦੀ ਸਮਾਈ ਸਰਬ ਜੀਵਾਂ ਦੇ ਹੱਥ ਵਿੱਚ ਹੀ ਹੈ। ਇੱਕ ਦੂਜੇ ਦੇ ਅੰਗ ਸੰਗ ਖਲੋਵੋ, ਪਰ ਹੱਦੋਂ ਬਾਹਲਾ ਨੇੜਾ ਠੀਕ ਨਹੀਂ। ਦਰਗਾਹ ਦੇ ਥੰਮ੍ਹ ਇੱਕ ਦੂਜੇ ਤੋਂ ਰਤਾ ਕੁ ਵਿੱਥ ਉੱਪਰ ਹੀ ਖਲੋਂਦੇ ਹਨ।
ਬਲੂਤ ਦੇ ਸਰ੍ਹੋਂ ਦੇ ਰੁੱਖ ਇੱਕ ਦੂਜੇ ਦੀ ਛਾਂ ਵਿੱਚ ਵੱਧ ਫੁੱਲ ਨਹੀਂ ਸਕਦੇ। ਵਿਆਹ ਵਿਸ਼ੇ ਤੇ ਪੈਗੰਬਰ ਦੇ ਬੋਲ ਇੱਥੇ ਹੀ ਸਮਾਪਤ ਹੁੰਦੇ ਹਨ। ਬੱਚਿਆਂ ਬਾਰੇ ਪੈਗੰਬਰ ਦੇ ਬੋਲ। ਤ੍ਰੀਮਤ, ਜਿਸ ਨੇ ਕੁੱਛੜ ਵਿੱਚ ਬਾਲ ਚੁੱਕਿਆ ਹੋਇਆ ਸੀ, ਬੋਲੀ, "ਸਾਨੂੰ ਬੱਚਿਆਂ ਦੀ ਗੱਲ ਸੁਣਾ।" ਤੇ ਉਸ ਨੇ ਕਿਹਾ, "ਤੁਹਾਡੇ ਬੱਚੇ ਤੁਹਾਡੇ ਬੱਚੇ ਨਹੀਂ, ਉਹ ਧੀਆਂ ਪੁੱਤਰ ਨੇ ਸਰਬ ਜੀਵਨ ਦੀ ਆਪਣੀ ਹੀ ਸਿੱਕ ਦੇ। ਉਹ ਤੁਹਾਡੇ ਰਾਹੀਂ ਆਉਂਦੇ ਹਨ, ਤੁਹਾਡੇ ਵਿੱਚੋਂ ਨਹੀਂ ਆਉਂਦੇ। ਤੇ ਭਾਵੇਂ ਉਹ ਤੁਹਾਡੇ ਕੋਲ ਹਨ, ਤੁਸੀਂ ਉਹਨਾਂ ਦੇ ਮਾਲਕ ਨਹੀਂ। ਤੁਸੀਂ ਉਹਨਾਂ ਨੂੰ ਆਪਣਾ ਪਿਆਰ ਭਾਵੇਂ ਦਿਓ, ਪਰ ਆਪਣੇ ਵਿਚਾਰ ਨਾ ਦੇਵੋ, ਕਿਉਂਕਿ ਉਹਨਾਂ ਪਾਸ ਆਪਣੇ ਵਿਚਾਰ ਹਨ। ਤੁਸੀਂ ਉਹਨਾਂ ਦੀ ਕਾਇਆ ਨੂੰ ਕੁੱਲ੍ਹਾ ਦੇ ਸਕਦੇ ਹੋ, ਉਹਨਾਂ ਦੀ ਆਤਮਾ ਨੂੰ ਨਹੀਂ, ਕਿਉਂਕਿ ਉਹਨਾਂ ਦੀ ਆਤਮਾ ਆਉਣ ਵਾਲੀ ਕੱਲ੍ਹ ਦੇ ਘਰ ਵਿੱਚ ਰਹਿੰਦੀ ਹੈ, ਜਿੱਥੇ ਤੁਸੀਂ ਨਹੀਂ ਜਾ ਸਕਦੇ, ਆਪਣੇ ਸੁਪਨਿਆਂ ਵਿੱਚ ਵੀ ਨਹੀਂ। ਤੁਸੀਂ ਉਹਨਾਂ ਵਰਗਾ ਬਣਨ ਦਾ ਯਤਨ ਭਾਵੇਂ ਕਰੋ, ਪਰ ਉਹਨਾਂ ਨੂੰ ਆਪਣੇ ਵਰਗਾ ਬਣਾਉਣ ਦੀ ਰੀਝ ਕਦੇ ਨਾ ਕਰੋ, ਕਿਉਂਕਿ ਜ਼ਿੰਦਗੀ ਨਾ ਪਿਛਾਂਹ ਵੱਲ ਤੁਰਦੀ ਹੈ, ਨਾ ਬੀਤ ਚੁੱਕੇ ਕੱਲ੍ਹ ਪਾਸ ਅਟਕਦੀ ਹੈ। ਤੁਸੀਂ ਤਾਂ ਕਮਾਨਾਂ ਹੋ, ਜਿਨ੍ਹਾਂ ਵਿੱਚੋਂ ਬੱਚੇ ਜਿਉਂਦੇ ਤੀਰਾਂ ਵਾਂਗ ਵਗਾਹ ਸੁੱਟੇ ਜਾਂਦੇ ਹਨ। ਧਨੁੱਖਧਾਰੀ ਸਰਬ ਸਮੇਂ ਦੇ ਮਾਰਗ ਉੱਪਰ ਪਏ ਆਪਣੇ ਨਿਸ਼ਾਨੇ ਨੂੰ ਵੇਖਦਾ ਹੈ ਤੇ ਆਪਣੀ ਸ਼ਕਤੀ ਨਾਲ ਤੁਹਾਨੂੰ ਝੁਕਾਉਂਦਾ ਹੈ, ਤਾਂ ਜੋ ਉਸ ਦੇ ਤੀਰ ਤਿੱਖੇ ਤੋਰੇ ਵੀ ਜਾਣ ਤੇ ਦੂਰ ਵੀ ਪਹੁੰਚਣ। ਧਨੁੱਖਧਾਰੀ ਦੇ ਹੱਥਾਂ ਵਿੱਚ ਤੁਸੀਂ ਝੁਕੋ ਖੁਸ਼ੀ ਦੀ ਖਾਤਰ। ਧਨੁੱਖਧਾਰੀ ਜਿਵੇਂ ਆਪਣੇ ਉੱਡਣੇ ਤੀਰ ਨੂੰ ਪਿਆਰਦਾ ਹੈ, ਉਵੇਂ ਹੀ ਆਪਣੇ ਟਿਕਾਊ ਧਨੁੱਖ ਨੂੰ ਵੀ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਆਪਾਂ ਪੜ੍ਹਾਂਗੇ ਦਾਨ ਦੇ ਉੱਪਰ ਪੈਗੰਬਰ ਦੇ ਬੋਲ। ਦਾਨ ਦੇ ਉੱਪਰ ਫਕੀਰ ਦੇ ਬੋਲ। ਫਿਰ ਇੱਕ ਰੱਜਿਆ ਪੁੱਜਿਆ ਆਦਮੀ ਬੋਲਿਆ, "ਸਾਨੂੰ ਦਾਨ ਦੀ ਗੱਲ ਸੁਣਾ।" ਤੇ ਉਸ ਨੇ ਉੱਤਰ ਦਿੱਤਾ, "ਤੁਸਾਂ ਆਪਣੇ ਧਨ ਮਾਲ ਵਿੱਚੋਂ ਕੁਝ ਦਿੱਤਾ ਤਾਂ ਕੀ ਦਿੱਤਾ? ਸੱਚਾ ਦਾਨ ਉਹ ਹੈ ਜੋ ਆਪਣੇ ਵਿੱਚੋਂ ਦਿੱਤਾ ਜਾਵੇ। ਤੁਹਾਡਾ ਧਨ ਮਾਲ ਆਖਰ ਹੈ ਕੀ? ਕੁਝ ਚੀਜ਼ਾਂ ਵਸਤਾਂ ਜੋ ਤੁਸੀਂ ਜੋੜ ਜਾੜ ਰੱਖੀਆਂ ਤੇ ਜਿਨ੍ਹਾਂ ਦੀ ਤੁਸੀਂ ਰਾਖੀ ਕਰਦੇ ਰਹਿੰਦੇ ਹੋ, ਇਸ ਡਰ ਦੇ ਮਾਰਿਆਂ ਕਿ ਕੱਲ੍ਹ ਤੁਹਾਨੂੰ ਉਹਨਾਂ ਦੀ ਲੋੜ ਪਵੇਗੀ। ਤੇ ਕੱਲ੍ਹ, ਕੱਲ੍ਹ ਨੇ ਕੀ ਦੇਣਾ ਏ ਉਹ ਮਹਾਂ ਸਿਆਣੇ ਕੁੱਤੇ ਨੂੰ, ਜੋ ਸ਼ਹਿਰ ਪਾਕ ਦੇ ਹਾਜੀਆਂ ਦੇ ਪਿੱਛੇ ਪਿੱਛੇ ਤੁਰੀ ਜਾਂਦਾ ਹੈ ਤੇ ਹੱਡੀਆਂ ਰੇਗਿਸਤਾਨ ਵਿੱਚ ਦੱਬਦਾ ਜਾਂਦਾ ਹੈ। ਰੇਗਿਸਤਾਨ ਜਿੱਥੇ ਨਾ ਕੋਈ ਖੁਰਾ ਨਾ ਖੌਜ। ਤੇ ਭਲਾ ਲੋੜ ਦਾ ਡਰ ਲੋੜ ਤੋਂ ਸਿਵਾਏ ਹੈ ਕੀ? ਖੂਹ ਭਰਿਆ ਹੋਵੇ ਤੇ ਤੁਹਾਨੂੰ ਪਿਆਸ ਦਾ ਡਰ ਵਿਆਪਿਆ ਰਹੇ, ਇਹ ਡਰ ਹੈ ਕੀ ਸਿਵਾਏ ਇਸ ਦੇ ਕਿ ਪਿਆਸ ਅਬੁੱਝ ਹੈ? ਕੁਝ ਬੰਦੇ ਇਹੋ ਜਿਹੇ ਹਨ ਜੋ ਬਹੁਤ ਸਾਰੇ ਧਨ ਮਾਲ ਵਿੱਚੋਂ ਥੋੜ੍ਹਾ ਕੁ ਹਿੱਸਾ ਦੇ ਦਿੰਦੇ ਹਨ। ਉਹ ਤਾਂ ਆਪਣੀ ਮਾਨਤਾ ਲਈ ਦਿੰਦੇ ਹਨ। ਉਹਨਾਂ ਦੀ ਲੁਕਵੀਂ ਲੋਚਾ ਦਿੱਤੀ ਵਸਤ ਨੂੰ ਕੋਝਾ ਬਣਾ ਦਿੰਦੀ ਹੈ। ਕੁਝ ਬੰਦੇ ਇਹੋ ਜਿਹੇ ਵੀ ਹਨ ਜਿਨ੍ਹਾਂ ਪਾਸ ਬਹੁਤ ਘੱਟ ਹੈ, ਪਰ ਜੋ ਆਪਣਾ ਸਭ ਕੁਝ ਦੇ ਦਿੰਦੇ ਹਨ। ਇਹਨਾਂ ਨੂੰ ਜ਼ਿੰਦਗੀ ਅਤੇ ਖੁੱਲ੍ਹਦਿਲੀ ਉੱਪਰ ਭਰੋਸਾ ਹੈ। ਇਹਨਾਂ ਦੇ ਖਜ਼ਾਨੇ ਕਦੇ ਸੱਖਣੇ ਨਹੀਂ ਹੁੰਦੇ।
ਇਹ ਜਦੋਂ ਵੀ ਦਿੰਦੇ ਹਨ, ਖੁਸ਼ੀ ਨਾਲ ਦਿੰਦੇ ਹਨ। ਖੁਸ਼ੀ ਹੀ ਇਹਨਾਂ ਦਾ ਇਨਾਮ ਹੈ। ਕੁਝ ਉਹ ਹਨ ਜੋ ਕੁਝ ਵੀ ਦੇਣ ਸਮੇਂ ਦੁਖੀ ਹੁੰਦੇ ਹਨ। ਦੁੱਖ ਇਹਨਾਂ ਦੀ ਪ੍ਰੀਖਿਆ ਹੈ। ਕੁਝ ਉਹ ਵੀ ਹਨ ਜੋ ਦਾਨ ਕਰਦੇ ਹਨ, ਪਰ ਉਹਨਾਂ ਨੂੰ ਦੁੱਖ ਨਹੀਂ ਹੁੰਦਾ, ਨਾ ਖੁਸ਼ੀ ਦੀ ਚਾਹ ਹੁੰਦੀ ਹੈ। ਉਹ ਦੇਣ ਲੱਗਿਆਂ ਪੁੰਨ ਭਾਵਨਾ ਵੱਲੋਂ ਬੇਪਰਵਾਹ ਹੁੰਦੇ ਹਨ। ਉਹ ਤਾਂ ਇਵੇਂ ਦਾਨ ਕਰਦੇ ਹਨ ਜਿਵੇਂ ਹਵਾ ਔਸ ਵਾਦੀ ਵਿੱਚ ਸਾਹ ਲੈਂਦਿਆਂ ਹੀ ਖਲਾਅ ਵਿੱਚ ਖੁਸ਼ਬੂ ਖਿਲਾਰ ਦਿੰਦੀ ਹੈ। ਇਹੋ ਜਿਹੇ ਬੰਦਿਆਂ ਦੇ ਹੱਥਾਂ ਰਾਹੀਂ ਰੱਬ ਆਪਣੀ ਬਾਣੀ ਉਚਾਰਦਾ ਹੈ। ਇਹਨਾਂ ਦੀਆਂ ਅੱਖਾਂ ਓਹਲੇ ਖਲੋ ਕੇ ਰੱਬ ਇਸ ਧਰਤੀ ਉੱਪਰ ਆਪਣੀ ਮੁਸਕਾਨ ਖਿਲਾਰਦਾ ਹੈ। ਮੰਗਿਆਂ ਦਾਨ ਦੇਣਾ ਚੰਗਾ ਹੈ, ਪਰ ਅਣਮੰਗਿਆਂ ਸਮਝ ਬੂਝ ਕੇ ਦਾਨ ਦੇਣਾ ਹੋਰ ਵੀ ਚੰਗਾ ਹੈ। ਜਿਹੜੇ ਦਿਲਾਂ ਦੇ ਸ਼ਾਹ ਹੁੰਦੇ ਹਨ, ਉਹਨਾਂ ਨੂੰ ਦਾਨ ਦੇਣ ਤੋਂ ਵੀ ਵੱਧ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹ ਕਿਸੇ ਦਾਨ ਲੈਣ ਵਾਲੇ ਨੂੰ ਲੱਭ ਰਹੇ ਹੁੰਦੇ ਹਨ। ਕੋਈ ਇਹੋ ਜਿਹੀ ਵਸਤ ਵੀ ਹੈ ਜੋ ਤੁਸੀਂ ਸਦਾ ਬਚਾ ਕੇ ਆਪਣੇ ਕੋਲ ਰੱਖ ਸਕਦੇ ਹੋ? ਤੁਹਾਡੇ ਕੋਲ ਜੋ ਕੁਝ ਵੀ ਹੈ, ਉਹ ਇੱਕ ਦਿਨ ਦਿੱਤਾ ਹੀ ਜਾਣਾ ਹੈ। ਇਸ ਲਈ ਜੋ ਕੱਲ੍ਹ ਦੇਣਾ ਹੈ, ਹੁਣੇ ਦੇਵੋ। ਦਾਨ ਦੀ ਰੁੱਤ ਤੁਹਾਡੀ ਹੋਵੇ, ਤੁਹਾਡੇ ਜਾਨਸ਼ੀਨਾਂ ਦੀ ਕਾਹਨੂੰ ਹੋਵੇ? ਤੁਸੀਂ ਕਈ ਵਾਰ ਕਹਿੰਦੇ ਹੋ, ਦੇਵਾਂਗਾ ਤਾਂ ਮੈਂ ਵੀ, ਪਰ ਕੇਵਲ ਯੋਗ ਬੰਦੇ ਨੂੰ। ਤੁਹਾਡੇ ਬਾਗ ਬਗੀਚੇ ਦੇ ਰੁੱਖ ਏਦਾਂ ਨਹੀਂ ਕਹਿੰਦੇ, ਤੁਹਾਡੀਆਂ ਚਰਾਂਦਾਂ ਦੇ ਇੱਜੜ ਵੀ ਏਦਾਂ ਨਹੀਂ ਕਹਿੰਦੇ। ਉਹ ਤਾਂ ਦਿੰਦੇ ਹਨ ਤਾਂ ਜੋ ਉਹ ਜਿਉਂਦੇ ਰਹਿਣ। ਬਚਾਈ ਰੱਖਣਾ ਮਰਨ ਬਰਾਬਰ ਹੈ। ਜਿਹੜਾ ਆਦਮੀ ਆਪਣੇ ਦਿਨ ਤੇ ਆਪਣੀਆਂ ਰਾਤਾਂ ਪ੍ਰਾਪਤ ਕਰਨ ਦੇ ਯੋਗ ਹੈ, ਉਹ ਤੁਹਾਤੋਂ ਕੋਈ ਵੀ ਹੋਰ ਚੀਜ਼ ਲੈ ਲੈਣ ਦੇ ਯੋਗ ਹੈ। ਜੋ ਜੀਵਨ ਦੇ ਮਹਾਸਾਗਰ ਚੋਂ ਡੀਕ ਲਾਉਣ ਦੇ ਯੋਗ ਸਮਝਿਆ ਗਿਆ ਹੈ, ਉਹ ਸੱਚਮੁੱਚ ਹੀ ਇੰਨਾ ਕੁ ਯੋਗ ਹੈ ਕਿ ਤੁਹਾਡੀ ਛੋਟੀ ਜਿਹੀ ਆੜ ਵਿੱਚੋਂ ਆਪਣਾ ਪਿਆਲਾ ਭਰ ਲਵੇ। ਕੋਈ ਮਾਰੂਥਲ ਵੀ ਇੰਨਾ ਵਿਸ਼ਾਲ ਨਹੀਂ ਹੋ ਸਕਦਾ ਜਿੰਨੀ ਵਿਸ਼ਾਲ ਹੈ ਦਾਨ ਲੈਣ ਵਾਲੇ ਦੀ ਹਿੰਮਤ, ਉਸ ਦਾ ਸਵੈ ਭਰੋਸਾ ਨਹੀਂ, ਨਹੀਂ ਸਗੋਂ ਉਸ ਦੀ ਦਾਨਸ਼ੀਲਤਾ। ਤੁਸੀਂ ਕੌਣ ਹੁੰਦੇ ਹੋ ਕਿ ਲੋਕ ਤੁਹਾਨੂੰ ਆਪਣੀ ਹਿੱਕ ਚੀਰ ਕੇ ਵਿਖਾ ਦੇਣ ਅਤੇ ਤੁਹਾਡੇ ਸਾਹਮਣੇ ਆਪਣੀ ਅਣਖ ਦਾ ਕੱਜਣ ਲਾਹ ਸੁੱਟਣ, ਤਾਂ ਜੋ ਤੁਸੀਂ ਉਹਨਾਂ ਦੀ ਯੋਗਤਾ ਨੂੰ ਨੰਗਿਆਂ ਅਤੇ ਉਹਨਾਂ ਦੇ ਅਭਿਮਾਨ ਨੂੰ ਬੇਪਰਦਾ ਵੇਖ ਸਕੋ? ਸਭ ਤੋਂ ਪਹਿਲਾਂ ਇਹ ਵੇਖੋ ਕਿ ਤੁਸੀਂ ਦਾਨੀ ਬਣਨ ਦੇ ਯੋਗ ਹੋ। ਯੋਗ ਹੋ ਤੁਸੀਂ ਦਾਨ ਦਾ ਵਸੀਲਾ ਬਣਨ ਦੇ? ਕਿਉਂਕਿ ਸੱਚੀ ਗੱਲ ਤਾਂ ਇਹ ਹੈ ਕਿ ਦੇਣ ਵਾਲਾ ਤੇ ਲੈਣ ਵਾਲਾ ਜੀਵਨ ਹੀ ਹੈ। ਤੁਸੀਂ ਆਪਣੇ ਆਪ ਨੂੰ ਦਾਨੀ ਸਮਝਦੇ ਹੋ, ਦਾਨ ਤੇ ਗਵਾਹ ਮਾਤਰ ਹੀ ਹੋ। ਦਾਨ ਲੈਣ ਵਾਲਿਓ, ਅਸੀਂ ਤੁਸੀਂ ਸਾਰੇ ਲੈਣ ਵਾਲੇ ਹੀ ਹਾਂ। ਆਪਣੇ ਉੱਪਰ ਸ਼ੁਕਰਾਨੇ ਦਾ ਭਾਰ ਨਾ ਲੱਦਦੇ ਫਿਰੋ, ਮਤਾਂ ਤੁਸੀਂ ਆਪਣੇ ਆਪ ਨੂੰ ਦਾਨੀ ਨੂੰ ਜੂਲੇ ਖਾਂ ਵਿੱਚ ਫਸਾ ਬੈਠੋ। ਸਗੋਂ ਦਿੱਤੇ ਦਾਨ ਦੇ ਸਹਾਰੇ ਇਉਂ ਉੱਡੋ ਜਿਵੇਂ ਖੰਭਾਂ ਉੱਤੇ ਪੰਛੀ। ਉੱਡਣ ਵੇਲੇ ਦਾਨੀ ਨੂੰ ਵੀ ਆਪਣੇ ਨਾਲ ਲਵੋ। ਹਮੇਸ਼ਾ ਕਰਜ਼ੇ ਦੀ ਹੱਦੋਂ ਬਾਹਰ ਚਿੰਤਾ ਕਰੀ ਜਾਣਾ ਉਹ ਦਾਤੇ ਦੀ ਦਾਨਵੀਰਤਾ ਉੱਪਰ ਸ਼ੱਕ ਕਰਨਾ ਹੈ, ਜਿਸ ਦੀ ਮਾਤਾ ਖੁੱਲ੍ਹੇ ਦਿਲ ਵਾਲੀ ਭੋਇੰ ਹੈ ਤੇ ਪਿਤਾ ਆਪ ਪਰਮੇਸ਼ਰ। ਦਾਨ ਵਿਸ਼ੇ ਉੱਪਰ ਪੈਗੰਬਰ ਦੇ ਬੋਲ ਇੱਥੇ ਹੀ ਸਮਾਪਤ ਹੁੰਦੇ ਹਨ। ਕੱਲ੍ਹ ਪੜ੍ਹਾਂਗੇ ਆਪਾਂ ਵਿਸ਼ਾ ਖਾਣ ਪੀਣ ਉੱਪਰ ਪੈਗੰਬਰ ਦੇ ਬੋਲ। ਫਿਰ ਇੱਕ ਬਿਰਧ ਬਾਬਾ, ਸਰਾਂ ਦਾ ਮਾਲਕ, ਕਹਿਣ ਲੱਗਾ, ਸਾਨੂੰ ਕੁਝ ਖਾਣ ਪੀਣ ਬਾਰੇ ਵੀ ਦੱਸ। ਤੇ ਉਸਨੇ ਕਿਹਾ, ਚੰਗਾ ਹੋਵੇ ਜੇ ਧਰਤੀ ਦੀ ਖੁਸ਼ਬੂ ਹੀ ਤੁਹਾਡਾ ਆਹਾਰ ਹੋਵੇ ਅਤੇ ਹਵਾ ਵਿੱਚ ਉੱਗੇ ਝਾੜ ਬੂਟੇ ਵਾਂਗ ਧੁੱਪ ਉੱਪਰ ਤੁਹਾਡਾ ਗੁਜ਼ਾਰਾ ਹੋਵੇ। ਪਰ ਕਿਉਂਕਿ ਤੁਸੀਂ ਖਾਧ ਖੁਰਾਕ ਲਈ ਜੀਵਾਂ ਨੂੰ ਮਾਰੇ ਬਿਨਾਂ ਨਹੀਂ ਰਹਿ ਸਕਦੇ ਅਤੇ ਆਪਣੀ ਤੇਹ ਬੁਝਾਉਣ ਲਈ ਨਵਜੰਮੇ ਬੱਚੇ ਨੂੰ ਵੀ ਆਪਣੀ ਮਾਂ ਦੇ ਦੁੱਧ ਤੋਂ ਵਿਛੋੜ ਦਿੰਦੇ ਹੋ, ਇਸ ਲਈ ਇਹ ਕੰਮ ਰੱਬ ਦੀ ਭਗਤੀ ਵਾਂਗ ਕਰੋ। ਆਪਣੇ ਦਸਤਰਖਾਨ ਨੂੰ ਇੱਕ ਬੇਲੀ ਸਮਝੋ, ਜਿਸ ਉੱਪਰ ਜੰਗਲ ਅਤੇ ਮੈਦਾਨਾਂ ਦੇ ਪਵਿੱਤਰ ਤੇ ਮਾਸੂਮ ਜੀਵਾਂ ਦੀ ਕੁਰਬਾਨੀ ਦਿੱਤੀ ਜਾਂਦੀ ਹੈ। ਇਹ ਕੁਰਬਾਨੀ ਮਨੁੱਖ ਵਿੱਚ ਵਸਣ ਵਾਲੇ ਉਹ ਤੱਤ ਦੀ ਖਾਤਰ ਹੁੰਦੀ ਹੈ, ਜੋ ਇਹਨਾਂ ਤੋਂ ਵੀ ਵੱਧ ਪਵਿੱਤਰ ਅਤੇ ਇਹਨਾਂ ਤੋਂ ਵੀ ਵੱਧ ਮਾਸੂਮ ਹੈ। ਜਦੋਂ ਕਿਸੇ ਜੀਵ ਨੂੰ ਜ਼ਿਬਾਹ ਕਰੋ ਤਾਂ ਆਪਣੇ ਦਿਲ ਅੰਦਰ ਉਸ ਨੂੰ ਇਉਂ ਆਖੋ, ਜਿਹੜੀ ਸ਼ਕਤੀ ਤੈਨੂੰ ਜ਼ਿਬਾਹ ਕਰਦੀ ਹੈ, ਉਸ ਦੇ ਹੱਥੋਂ ਮੈਂ ਆਪ ਵੀ ਜ਼ਿਬਾਹ ਹੁੰਦਾ ਹਾਂ। ਮੈਂ ਵੀ ਕਿਸੇ ਦੀ ਖੁਰਾਕ ਬਣਾਂਗਾ। ਜਿਸ ਹੁਕਮ ਨੇ ਤੈਨੂੰ ਮੇਰੇ ਹੱਥ ਸੌਂਪਿਆ ਹੈ, ਉਹ ਹੁਕਮ ਮੈਨੂੰ ਮੈਥੋਂ ਵੀ ਬਲਕਾਰ ਦੇ ਹੱਥ ਸੌਂਪ ਦੇਵੇਗਾ। ਤੇਰਾ ਖੂਨ ਤੇ ਮੇਰਾ ਖੂਨ ਕੁਝ ਵੀ ਨਹੀਂ, ਇਹ ਤਾਂ ਬਸ ਰਸਾ ਹੈ ਜਿਸ ਨਾਲ ਰੱਬੀ ਰੁੱਖ ਦੀ ਪਾਲਣਾ ਹੁੰਦੀ ਹੈ। ਜਦੋਂ ਤੁਸੀਂ ਇੱਕ ਸੇਬ ਨੂੰ ਆਪਣੇ ਦੰਦਾਂ ਹੇਠ ਚਿੱਥੋ, ਆਪਣੇ ਦਿਲ ਅੰਦਰ ਉਸ ਨੂੰ ਇਉਂ ਕਹੋ, ਤੇਰੇ ਬੀਜ ਮੇਰੇ ਸਰੀਰ ਵਿੱਚ ਜਿਊਣਗੇ, ਤੇਰੀ ਕੱਲ੍ਹ ਦੇ ਕੋਇਆਂ ਵਿੱਚੋਂ ਸ਼ਗੁਫ ਕੇ ਨਿਕਲਣਗੇ ਮੇਰੇ ਦਿਲ ਵਿੱਚ, ਤੇਰੀ ਖੁਸ਼ਬੂ ਮੇਰਾ ਸਾਹ ਬਣੇਗੀ। ਅਸੀਂ ਦੋਵੇਂ ਇਕੱਠੇ ਰੰਗ ਮਾਣਾਂਗੇ ਹਰ ਮੌਸਮ ਵਿੱਚ। ਅੱਸੂ ਕੱਤੇ ਦੀ ਰੁੱਤੇ ਜਦੋਂ ਤੁਸੀਂ ਆਪਣੇ ਅੰਗੂਰੀ ਬਾਗਾਂ ਵਿੱਚੋਂ ਅੰਗੂਰ ਤੋੜ ਕੇ ਮੱਧ ਵੇਲਣੇ ਕੋਲ ਲਿਆਵੋ, ਤਾਂ ਆਪਣੇ ਦਿਲ ਵਿੱਚ ਕਹੋ, ਮੈਂ ਵੀ ਇੱਕ ਅੰਗੂਰੀ ਬਾਗ ਹਾਂ, ਮੇਰੇ ਫਲ ਵੀ ਤੋੜੇ ਜਾਣਗੇ ਕਿਸੇ ਮੱਧ ਵੇਲਣੇ ਵਾਸਤੇ। ਨਵੀਂ ਸ਼ਰਾਬ ਵਾਂਗ ਮੈਂ ਵੀ ਸਦੀਵੀ ਭਾਂਡਿਆਂ ਵਿੱਚ ਭਰਿਆ ਜਾਵਾਂਗਾ। ਸਿਆਲਾਂ ਵਿੱਚ ਜਦੋਂ ਤੁਸੀਂ ਸ਼ਰਾਬ ਕੱਢੋ ਤਾਂ ਹਰ ਪਿਆਲਾ ਭਰਨ ਸਮੇਂ ਤੁਹਾਡਾ ਦਿਲ ਗੀਤ ਜਾਗੇ। ਇਹ ਗੀਤ ਚੇਤਾ ਕਰਾਵੇ ਅੱਸੂ ਕੱਤੇ ਦੀ ਰੁੱਤੇ ਦਾ, ਅੰਗੂਰੀ ਬਾਗਾਂ ਦਾ ਤੇ ਮੱਧ ਵੇਲਣੇ ਦਾ। ਖਾਣ ਪੀਣ ਵਿਸ਼ੇ ਉੱਪਰ ਫਕੀਰ ਦੇ ਬੋਲ ਇੱਥੇ ਹੀ ਖਤਮ ਹੁੰਦੇ ਹਨ। ਕੱਲ੍ਹ ਆਪਾਂ ਪੜ੍ਹਾਂਗੇ ਵਿਸ਼ਾ ਕਿਰਤ ਦੇ ਉੱਪਰ ਫਕੀਰ ਦੇ ਬੋਲ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।